ਸ੍ਰੀ ਰਾਮ ਪ੍ਰਕਾਸ਼ ਪ੍ਰਭਾਕਰ ਦੀ 33ਵੀਂ ਬਰਸੀ ਮੌਕੇ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਸੁਰੱਖਿਆ ਪ੍ਰਬੰਧਾਂ, ਸਫਾਈ ਅਤੇ ਅਨੁਸ਼ਾਸਨ ਦਾ ਜਾਇਜ਼ਾ ਲੈਣ ਲਈ ਜ਼ਿਲ੍ਹਾ ਮੈਜਿਸਟਰੇਟ ਉਮਾਸ਼ੰਕਰ ਗੁਪਤਾ ਦੀਆਂ ਹਦਾਇਤਾਂ ਤੇ ਅੱਜ ਐਸਡੀਐਮ ਬਟਾਲਾ ਵਿਕਰਮਜੀਤ ਪੰਥੀ ਨੇ ਕਾਦੀਆ ਦਾਣਾ ਮੰਡੀ ਦਾ ਦੌਰਾ ਕੀਤਾ। 15ਵਾਂ। ਇਸ ਮੌਕੇ ਉਨ੍ਹਾਂ ਪੁਲਿਸ ਵਿਭਾਗ ਦੇ ਥਾਣਾ ਇੰਚਾਰਜ ਪਰਮਿੰਦਰ ਸਿੰਘ, ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਭੁਪਿੰਦਰ ਸਿੰਘ ਅਤੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਆਏ ਹੋਏ ਪਤਵੰਤਿਆਂ ਦੇ ਪੁਖਤਾ ਪ੍ਰਬੰਧ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ। ਇਸ ਮੌਕੇ ਉਨ੍ਹਾਂ ਦੱਸਿਆ ਕਿ 15 ਦਸੰਬਰ ਨੂੰ ਰਾਮ ਪ੍ਰਕਾਸ਼ ਪ੍ਰਭਾਕਰ ਦੀ ਬਰਸੀ ਮੌਕੇ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਤੋਂ ਇਲਾਵਾ ਅਰੁਣ ਕੁਮਾਰ ਸਹਿਸਕਾਰੀਵਾਹ ਆਰਐਸਐਸ ਅਤੇ ਇਕਬਾਲ ਸਿੰਘ ਲਾਲਪੁਰਾ, ਚੇਅਰਮੈਨ ਘੱਟ ਗਿਣਤੀ ਕਮਿਸ਼ਨ, ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਸ ਸਬੰਧੀ ਵਿਸ਼ੇਸ਼ ਕਾਰਵਾਈ ਕਰਕੇ ਲੋੜੀਂਦੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ।
ਇਸ ਦਾ ਜਾਇਜ਼ਾ ਲੈਣ।
ਹਾਂਜੀ, ਅੱਜ ਕਾਦੀਆਂ 'ਚ ਮੈਂ ਮਾਰਕੀਟ ਕਮੇਟੀ ਦੇ ਕੰਪਲੈਕਸ ਵਿੱਚ ਆਇਆ ਸੀ। ਇੱਥੇ ਸ਼੍ਰੀ ਰਾਮ ਪ੍ਰਕਾਸ਼ ਪ੍ਰਭਾਕਰ ਜੀ ਦੀ 33ਵੀਂ ਜੋ ਜਯੰਤੀ ਦਾ ਸਮਾਗਮ ਹੋਣਾ ਇੱਥੇ 15 ਤਰੀਕ ਨੂੰ, ਉਹ 'ਚ ਮਾਨਯੋਗ ਡਿਫੈਂਸ ਮਿਨਿਸਟਰ ਸਾਹਿਬ ਸ਼੍ਰੀ ਰਾਜਨਾਥ ਸਿੰਘ ਜੀ ਆ ਰਹੇ ਤੇ ਉਹਨਾਂ ਦਾ ਜੋ ਪ੍ਰਬੰਧ ਵਗੈਰਾ ਇੱਥੇ ਹੈ, ਉਹਦਾ ਜਾਇਜ਼ਾ ਲੈਣ ਆਏ ਸੀਗੇ। ਬਾਕੀ ਸਾਰੇ ਡਿਪਾਰਟਮੈਂਟਸ, ਐਸਐਚਓ ਸਾਹਿਬ ਹੈ, ਪੀਓ ਸਾਹਿਬ ਹੈ ਤੇ ਸੈਕਟਰੀ ਮਾਰਕੀਟ ਕਮੇਟੀ ਹੈ, ਪੀਡਬਲਯੂਡੀ ਤੋਂ ਐਸਡੀਓ ਸਾਹਿਬ ਹੈ। ਅਸੀਂ ਜਾਇਜ਼ਾ ਲੈ ਰਹੇ ਹਾਂ ਸਾਰਾ, ਤੇ ਉਹਦੀ ਤਿਆਰੀਆਂ ਵਗੈਰਾ ਜੋ ਵੀ ਹੈ ਉਹਦੀ ਦੇਖ
ਕਿਸ ਤਰ੍ਹਾਂ ਖਾਸ?
ਹਾਂਜੀ, ਸੰਸਥਾ ਵੱਲੋਂ ਜੋ ਜੋ ਕੀਤਾ ਜਾ ਰਿਹਾ ਉਹ ਚੈੱਕ ਕਰਨ ਆਏ ਸੀਗੇ, ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ। ਬਾਕੀ ਸਿਕਿਉਰਿਟੀ ਅਰੇਂਜਮੈਂਟਸ ਹੈਗੇ ਆ, ਹੈਲੀਪੈਡ ਕਿੱਥੇ ਬਣਨਾ ਹੈ, ਕੀ ਰੂਟ ਹੋਏਗਾ, ਉਹ ਚੀਜ਼ਾਂ ਅਸੀਂ ਅੱਜ ਦੇਖ ਰਹੇ ਹਾਂ। ਇਹੀ। ਹਾਂਜੀ, ਬਿਲਕੁਲ ਠੀਕ ਚੱਲ ਰਿਹਾ।
ਸ਼੍ਰੀ ਰਾਮ ਪ੍ਰਕਾਸ਼ ਜੀ ਪ੍ਰਭਾਕਰ ਜੀ ਦੀ 33ਵੀਂ ਬਰਸੀ ਦੇ ਸੰਬੰਧ ਚ ਸ਼੍ਰੀ ਰਾਜਨਾਥ ਸਿੰਘ ਜੀ, ਮੰਤਰੀ ਭਾਰਤ ਸਰਕਾਰ, ਉਹ ਪਹੁੰਚ ਰਹੇ ਆ ਇੱਥੇ ਕਾਦੀਆਂ, ਜਿਹਦੇ ਸੰਬੰਧ ਚ ਪਹਿਲਾਂ ਵੀ ਦੋ ਵਾਰ ਮੀਟਿੰਗਾਂ ਹੋ ਚੁੱਕੀਆਂ। ਹੁਣ ਵੀ ਮਾਨਯੋਗ ਐਸਡੀਐਮ ਸਾਹਿਬ ਇੱਥੇ ਆਏ ਆ। ਮਾਰਕੀਟ ਕਮੇਟੀ ਦੇ ਵੀ ਸਾਰੇ ਅਧਿਕਾਰੀ ਬੈਠੇ ਆ। ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ। ਮਾਨਯੋਗ ਡੀਆਈ ਸਾਹਿਬ ਵੀ ਦੋ ਵਾਰੀ ਰਾਊਂਡ ਕਰ ਗਏ ਆ। ਐਸਐਸਪੀ ਸਾਹਿਬ ਵੀ, ਸਾਰਾ ਉਹਨਾਂ ਦੀ ਦੇਖ ਰੇਖ ਹੇਠ ਸਾਰਾ ਇਹ ਪ੍ਰਬੰਧ। ਬਹੁਤ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ। ਫੋਰਸ ਸਾਰੀ ਡਿਪਲੋਏ ਹੋ ਰਹੀ ਹੈ, ਤਾਂ ਜਲਦੀ ਹੀ ਸਾਰੀ ਜਿਹੜੀ ਫੋਰਸ ਆ ਉਹ ਡਿਊਟੀਆਂ ਲਗਾ ਦਿੱਤੀਆਂ ਜਾਣਗੀਆਂ। ਇੱਥੇ ਰਾਤ ਦਿਨ ਜਿਹੜੀ ਆ ਅਸੀਂ ਫੋਰਸ ਲਗਾਈ ਹੋਈ ਹੈ ਤੇ ਸੁਰੱਖਿਆ ਦੇ ਪੂਰੇ ਸਖਤ ਪ੍ਰਬੰਧ ਕੀਤੇ ਗਏ।
ਮੈਂ ਭੁਪਿੰਦਰ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ Qadian. ਅੱਜ ਜਿਹੜਾ ਐਸਡੀਐਮ ਸਾਹਿਬ ਬਟਾਲਾ ਜੀ ਵੱਲੋਂ ਮੀਟਿੰਗ ਇੱਥੇ ਰੱਖੀ ਗਈ ਆ, ਇੱਥੇ ਰਾਮ ਪ੍ਰਕਾਸ਼ ਪ੍ਰਭਾਕਰ ਜੀ ਦੀ ਜਿਹੜੀ ਸਾਲਾਨਾ ਬਰਸੀ ਆ ਹੋਣ ਜਾ ਰਹੀ ਆ, ਉਹਦੇ 'ਚ ਰਾਜਨਾਥ ਜੀ ਇੱਥੇ ਪਹੁੰਚ ਰਹੇ ਨੇ, ਡਿਫੈਂਸ ਮਿਨਿਸਟਰ। ਉਹਨਾਂ ਦੇ ਫਿਰ ਉਹਨਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਜਿਹੜੀ ਮੀਟਿੰਗ ਅੱਜ ਕੀਤੀ ਜਾ ਰਹੀ।
ਸਾਡੇ ਪ੍ਰਬੰਧ ਕਿਸ ਤਰ੍ਹਾਂ ਹੋ ਰਹੇ?
ਸਾਡੇ ਸਾਫ਼ ਸਫਾਈ ਦੇ ਪ੍ਰਬੰਧ ਨੇ। ਮਾਨਯੋਗ ਡੀਸੀ ਸਾਹਿਬ ਵੱਲੋਂ ਹੁਕਮ ਹੋਇਆ ਕਿ ਜਿਹੜੇ ਰੂਟ ਤੋਂ ਉਹਨਾਂ ਨੇ ਜਾਣਾ ਹੈ, ਉਹ ਰੂਟ ਦੀ ਬਿਲਕੁਲ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਕੂੜਿਆਂ ਉੱਥੇ ਨਹੀਂ ਹੋਣਾ ਚਾਹੀਦਾ ਔਰ ਪੁਖਤਾ ਪ੍ਰਬੰਧ ਹੋਣਗੇ।